ਬੜੀ ਮੰਦਭਾਗੀ ਗੱਲ ਹੋਈ ਕਿ ਡਾਕਟਰ ਤਿਵਾੜੀ ਤੇ ਪਾਪਾ ਭਰਾਵਾਂ ਵਰਗੇ ਦੋਸਤ ਸਨ।
ਜੀ, ਜੀ।
ਸੋ 3 ਅਪ੍ਰੈਲ ਨੂੰ 1984 ਨੂੰ ਉਹ ਇਕੱਠੇ ਉਹਨਾਂ ਨੇ ਦਿੱਲੀ ਜਾਣਾ ਸੀ ਤੇ ਪਾਪਾ ਬਾਹਰ ਲਾਨ ਦੇ ਵਿੱਚ ਵੇਟ ਕਰ ਰਹੇ ਸੀ। ਤਿਵਾੜੀ ਅੰਕਲ ਨੇ 5 ਵਜੇ ਤੜਕੇ ਕਿਹਾ ਸੀ ਵੀ ਮੈਂ ਪਿਕਅਪ ਕਰਨ ਆਊਂ ਤੇ ਆਪਾਂ ਇੱਥੋਂ ਇਕੱਠੇ ਚੱਲਾਂਗੇ। ਤੇ ਉਦੋਂ ਅੱਤਵਾਦ ਦੀ ਪਹਿਲੀ ਦਸਤਕ ਚੰਡੀਗੜ੍ਹ ਦੇ ਵਿੱਚ ਹੋਈ, ਜਦੋਂ ਉਹ ਗੋਲੀਆਂ ਦੇ ਸ਼ਿਕਾਰ ਹੋ ਗਏ। ਸੋ ਬੜਾ ਲੰਬਾ ਟਾਈਮ ਇਸ ਚੀਜ਼ ਨੇ ਸਾਨੂੰ ਹਲੂਣ ਦਿੱਤਾ। ਅਸੀਂ, ਮਤਲਬ, ਤਿਵਾੜੀ ਅੰਕਲ ਸਾਡੇ ਘਰ ਦਾ ਇੱਕ ਐਡਾ ਕੁ ਕੀਮਤੀ ਹਿੱਸਾ ਸਨ ਕਿ ਬੜਾ ਲੰਬਾ ਟਾਈਮ ਅਸੀਂ ਇਹ ਗੱਲ ਸਮਝ ਨਹੀਂ ਸਕੇ ਕਿ ਰਾਤੇ ਰਾਤ ਟੱਬਰਾਂ ਦੇ ਵਿੱਚ ਉਹ ਵਿਤਕਰਾ ਆ ਗਿਆ, ਇੱਕ ਹਿੰਦੂ ਤੇ ਸਿੱਖ।
ਸਿੱਖ।
ਸੋ ਉਹ ਪਹਿਲੀ ਸੱਟ ਸੀ ਜਿਹਨੇ ਮੈਨੂੰ ਮਹਿਸੂਸ ਕਰਾਇਆ ਵੀ ਕੁਝ ਸਹੀ ਨਹੀਂ ਹੈ ਪੰਜਾਬ ਦੇ ਵਿੱਚ ਰਹਿ ਗਿਆ, ਕੀ ਹੋ ਗਿਆ। ਪਾਪਾ ਨੂੰ ਹਮੇਸ਼ਾ ਹੀ ਇਹ ਲੱਗਦਾ ਹੁੰਦਾ ਸੀ ਵੀ ਇਹ ਇੱਕ ਘੂਰੀ ਵੱਟ ਰੋਸਾ ਜਿਹੜਾ ਲੋਕਾਂ ਦਾ ਹੈ, ਇਹ ਆਰਥਿਕਤਾ ਦਾ ਜਿਹੜਾ ਦੀ ਬੇਚੈਨੀ ਹੈ, ਜਿਹੜਾ ਪਾਣੀਆਂ ਦਾ ਰੌਲਾ ਹੈ, ਜਿਹੜਾ ਨੌਕਰੀਆਂ ਨਹੀਂ ਜਨਰੇਟ ਹੋ ਰਹੀਆਂ, ਤੇ ਜਿਹੜਾ ਇੱਕ ਲੋਕਾਂ ਨੂੰ ਹਰ ਪੈਰ ਤੇ ਲੱਗਣ ਲੱਗ ਗਿਆ ਵੀ ਸਾਡੇ ਨਾਲ ਮਤੇਰ ਪੁੱਤ ਵਾਲਾ ਸਲੂਕ ਹੋ ਰਿਹਾ।
ਸਲੂਕ ਹੋ ਰਿਹਾ।
ਤੇ ਇਹ ਵੱਧ ਜੂਗਾ। ਹਲੇ ਤਾਂ ਕਹਿੰਦੇ ਇਹ ਬੱਚੇ ਜਿਹੜੇ ਹੈਗੇ ਨੇ ਤਕੜੇ ਨੇ, ਜਦੋਂ ਹੋਰ ਕਮਜ਼ੋਰ ਹੋ ਗਏ, ਜਦੋਂ ਹੋਰ ਦੂਰ ਹੋ ਗਏ ਸਾਰੀ ਗੱਲ ਤੋਂ, ਉਦੋਂ ਦੇਖਿਓ ਕਿ ਸਾਂਭੀ ਨਹੀਂ ਜਾਣੀ ਗੱਲ। ਤੇ ਇਹ ਵਕਤ ਨਾ ਆ ਜਾਵੇ, ਪੰਜਾਬ ਦਾ ਕੁਝ ਸੋਚੋ। ਪਰ ਉਹ ਇੱਕ ਦੌਰ ਆਇਆ ਜਦੋਂ ਬੜੇ ਸਾਰੇ ਬੱਚੇ ਡਰ ਕੇ, ਘਾਬਰ ਕੇ ਜਾਂ ਘਰ ਦੇ ਘਬਰਾ ਗਏ, ਕਿਉਂਕਿ ਜਦੋਂ ਇੱਕ ਕਾਲੀ ਬੌਲੀ ਰਾਤ ਆਉਂਦੀ ਹੈ ਜਾਂ ਹਨੇਰੀ ਆਉਂਦੀ, ਝੱਖੜ ਆਉਂਦਾ, ਉਹ ਆਪਣੀ ਲਪੇਟ 'ਚ ਬੜਾ ਕੁਛ ਲੈ ਜਾਂਦਾ।
ਬਿਲਕੁਲ, ਬਿਲਕੁਲ।
ਸੋ ਬੜੇ ਬੱਚੇ ਸੀ ਜਿਹੜੇ ਬੇਕਸੂਰੇ ਮਾਰੇ ਗਏ, ਬੜੇ ਘਰ ਸੀ ਜਿਹੜੇ ਉੱਜੜ ਗਏ, ਬੜੇ ਕਿਸਮ ਦੀਆਂ ਵਾਰਦਾਤਾਂ ਹੋਈਆਂ। ਉਦੋਂ ਐਂ ਲੱਗਿਆ ਕਿ ਅਸੀਂ ਕਿਸੇ ਹੋਰ ਦੇ ਸੂਬੇ ਦੇ ਵਿੱਚ ਰਹਿ ਰਹੇ ਹਾਂ, ਇਹ ਉਹ ਪੰਜਾਬ ਨਹੀਂ ਜਿਹਨੂੰ ਅਸੀਂ ਪਛਾਣਦੇ ਹਾਂ। ਕਈ ਵਾਰ ਤਾਂ ਲੱਗਦਾ ਹੈ ਕਿ ਜਿਹੜੇ ਦਿੱਗਜ ਹੋਏ ਨੇ, ਜਿਹੜੇ ਸੋਚ ਵਾਲੇ ਬੰਦੇ ਹੋਏ ਨੇ, ਉਹ ਉਸ ਵੇਲੇ ਤੱਕ ਨਹੀਂ ਚੱਲੇ ਜਦੋਂ ਤੱਕ ਤੁਸੀਂ ਪੰਜਾਬ ਨੂੰ ਹੋਰ ਖਿੰਡਰਦਾ ਵੇਖ ਲਿਆ। ਕਿਤੇ ਉਹ ਮੁੜ ਕਿਸੇ ਰੂਪ 'ਚ ਆਉਣ ਤੇ ਇਹਨੂੰ ਫੇਰ ਜਾਗਦਾ ਕਰ ਦੇਣ, ਕਿਉਂਕਿ ਇਹੋ ਜਿਹੇ ਪੰਜਾਬ ਦੇ ਵਿੱਚ ਤਾਂ ਹੁਣ ਫਿਕਰ ਵੱਧ ਨੇ, ਖੁਸ਼ੀ ਦੀ ਵਜ੍ਹਾ ਘੱਟ ਹੈ।
ਸਹੀ ਗੱਲ। ਮਤਲਬ ਇਹ ਵਾਲੇ ਜਿਹੜੇ ਸੱਟ ਖਾੜਕੂਵਾਦ ਵੇਲੇ ਪ੍ਰੋਫੈਸਰ ਤਿਵਾੜੀ ਸਾਹਿਬ ਦਾ ਕਤਲ ਹੋਣਾ, ਇਹ ਪਰਿਵਾਰ ਤੇ ਵੀ ਉਹਨਾਂ ਤੇ ਬਹੁਤ ਵੱਡਾ ਸਦਮਾ ਰਿਹਾ।
ਜੀ ਬਿਲਕੁਲ ਰਿਹਾ ਹੋਣਾ, ਕਿਉਂਕਿ ਦੇਖੋ ਇੱਕ ਬੈਠੇ ਬਿਠਾਏ ਉਹ ਬੰਦਾ ਜਿਹੜਾ ਪੰਜਾਬੀਅਤ ਦੀ ਗੱਲ ਕਰਦਾ ਹੈ, ਐਡੇ ਵੱਡੇ ਮੁਦਈ ਸੀ, ਜਿਨ੍ਹਾਂ ਦੀ ਸ਼ਰੀਕੇ ਹਯਾਤ ਇੱਕ ਜੱਟ ਸਿੱਖ ਪਰਿਵਾਰ ਤੋਂ ਸੀ, ਜਿਨ੍ਹਾਂ ਨੇ ਸਾਰੀ ਉਮਰ ਕਿਸੇ ਕਿਸਮ ਦਾ ਕੋਈ ਫਰਕ ਨਹੀਂ ਰੱਖਿਆ।
ਐਡੇ ਵੱਡੇ ਮੁਦਈ ਸੀ,
ਜਦੋਂ ਰਿਸ਼ਤੇ ਦੀ ਵੀ ਗੱਲ ਹੁੰਦੀ ਸੀ, ਇਹਨਾਂ ਦੀ ਪੁਰਾਣੀ ਸਟੂਡੈਂਟ ਟਾਈਮ ਦੀ ਦੋਸਤੀ ਸੀ ਤੇ ਸਰਦਾਰ ਤੀਰਥ ਸਿੰਘ ਗੁਰਮ ਜਿਹੜੇ ਉਹਨਾਂ ਦੇ ਸਹੁਰਾ ਸਾਹਿਬ ਸੀ ਤੇ ਪਾਪਾ ਤੇ ਇੱਕ ਦੋ ਦੋਸਤ ਹੋਰ ਗਏ ਸੀ, ਕਹਿੰਦੇ ਵੀ ਦੇਖੋ ਸਾਡੇ ਵਰਗੇ ਦਿਓਰ ਜੇਠ ਹੈ, ਜੱਟਾਂ ਦੇ ਘਰ 'ਚ ਹੀ ਜਾ ਰਹੀ ਹੈ।
ਸਹੁਰਾ ਸਾਹਿਬ ਸਨ। ਉਹ ਖੁਦ ਡਾਕਟਰ ਸਨ ਨਾ?
ਜੀ। ਸੋ ਇਹ ਉਹਨਾਂ ਦਿਨਾਂ ਦੇ ਪਰਿਵਾਰ ਸਨ ਜਿਨ੍ਹਾਂ ਦਾ ਏਕਾ, ਜਿਨ੍ਹਾਂ ਦਾ ਪਿਆਰ, ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਕੰਧ ਨਹੀਂ ਸੀ ਖੜ੍ਹੀ ਹੁੰਦੀ। ਹੁਣ ਤਾਂ ਪੈਰ ਪੈਰ ਤੇ ਫਰਕ ਜਿਹੜੇ ਹੈ ਉਹ ਇਹੋ ਜਿਹੇ ਆ ਗਏ ਹੈ ਕਿ ਘਰਾਂ ਦੇ ਵਿੱਚ ਹੀ ਦੋ ਜਣਿਆਂ ਦੀ ਰਾਏ ਨਹੀਂ ਮਿਲਦੀ।
ਬਹੁਤ ਵੱਡਾ ਪਾੜਾ ਪੈ ਗਿਆ ਨਾ।
ਬਹੁਤ ਵੱਡਾ ਪਾੜਾ ਪੈ ਗਿਆ।
ਅੱਛਾ, ਉਹਨਾਂ ਦੇ।